ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਪਿਛਲੇ ਦਿਨ ਹੋਈ ਨਗਰ ਨਿਗਮ ਦੀਆਂ ਚੋਣਾਂ ਦੌਰਾਨ ਹੋਈ ਹਿੰਸਾ ਨੂੰ ਸੱਤਾ ਦੀ ਦੁਰਵਰਤੋਂ ਅਤੇ ਸਿਸਟਮ ਦੀ ਅਸਫਲਤਾ ਕਰਾਰ ਦਿੱਤਾ ਹੈ। Doctor Cheema Guru Nanak engineering college Ludhiana ਵਿਖੇ ਨਾਨਕਾ ਸਾਹਿਬ ਟਰਸਟ ਦੇ ਸ਼ਤਾਬਦੀ ਸਮਾਰੋਹ ਮੌਕੇ ਕਰਵਾਏ ਪ੍ਰੋਗਰਾਮ ਵਿੱਚ ਪਹੁੰਚੇ। ਇਸ ਦੌਰਾਨ ਜਿੱਥੇ ਡਾਕਟਰ ਚੀਮਾ ਨੇ ਨਨਕਾਣਾ ਸਾਹਿਬ ਟਰਸਟ ਦੀ ਵਿੱਦਿਆ ਫੈਲਾਉਣ ਦੀ ਸ਼ਲਾਘਾ ਕੀਤੀ, ਉਸੇ ਹੀ ਸਮੇਂ ਉਹਨਾਂ ਨੇ ਟਰਸਟ ਦੀ ਸਥਾਪਨਾ ਬਾਰੇ ਵੀ ਦੱਸਿਆ।
ਉਹ ਅੱਜ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਵੱਲੋਂ ਨਨਕਾਣਾ ਸਾਹਿਬ ਦੇ ਸਾਕੇ ਦੀ ਜਿਹੜੀ ਸ਼ਤਾਬਦੀ ਹੈ, ਉਹਦੇ ਸਬੰਧ ਦੇ ਵਿੱਚ ਜਿੰਨੀਆਂ ਵਿੱਦਿਅਕ ਸੰਸਥਾਵਾਂ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਦੇ ਅੰਡਰ ਨੇ, ਉਹਨਾਂ ਦੇ ਬੱਚਿਆਂ ਦਾ ਇੱਕ ਪ੍ਰੋਗਰਾਮ ਰੱਖਿਆ ਕੱਲ੍ਹ ਨੂੰ, ਸੰਗਤੀ ਪ੍ਰੋਗਰਾਮ। ਔਰ ਮੈਂ ਸਮਝਦਾ ਕਿ ਆਪਣੀ ਨਵੀਂ ਜਨਰੇਸ਼ਨ ਨੂੰ ਇਸ ਸਾਕੇ ਦੀ ਜਾਣਕਾਰੀ ਦੇਣੀ, ਇਤਿਹਾਸ ਦੀ ਜਾਣਕਾਰੀ ਦੇਣੀ ਇਹ ਸਮੇਂ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਨਨਕਾਣਾ ਸਾਹਿਬ ਦਾ ਜਿਹੜਾ ਸਾਕਾ, ਉਹ ਜਲਿਆਂਵਾਲੇ ਬਾਗ ਤੋਂ ਬਾਅਦ ਇਮੀਡੀਏਟਲੀ 2 ਸਾਲਾਂ ਦੇ ਵਿੱਚ ਜਿਹੜੇ ਦੋ ਵੱਡੇ ਸਾਕੇ ਹੋਏ, ਪਹਿਲਾਂ ਜਲਿਆਂਵਾਲਾ ਬਾਗ ਅਤੇ 2 ਸਾਲਾਂ ਬਾਅਦ ਨਨਕਾਣਾ ਸਾਹਿਬ ਦਾ ਸਾਕਾ। ਇਹਨਾਂ ਦੋਨਾਂ ਸਾਕਿਆਂ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ, ਇੱਕ ਦੇਸ਼ ਦੀ ਆਜ਼ਾਦੀ ਵਾਸਤੇ, ਇੱਕ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਗੁਰਦੁਆਰਾ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਬੜੇ ਵੱਡੇ ਕਾਜ ਵਾਸਤੇ ਸ਼ਹੀਦੀਆਂ ਹੋਈਆਂ। ਇਸ ਕਰਕੇ ਇਹਨਾਂ ਦੀ ਆਪਣੀ ਨਵੀਂ ਜਨਰੇਸ਼ਨ ਨੂੰ ਜਾਣਕਾਰੀ ਦੇਣੀ, ਉਹਨਾਂ ਨੂੰ ਇਤਿਹਾਸ ਨਾਲ ਜੋੜਨਾ ਬਹੁਤ ਅੱਛਾ ਉਪਰਾਲਾ। ਮੈਂ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਕਾਰਜ ਵਾਸਤੇ ਵਧਾਈ ਦਿੰਦਾ। ਕੰਧ 'ਤੇ ਲਿਖਿਆ ਸਾਫ਼ ਨਜ਼ਰ ਆ ਰਿਹਾ ਸੀ ਕਿ ਬੜੇ ਵੱਡੇ ਲੈਵਲ ਦੇ ਉੱਤੇ ਵਾਇਲੈਂਸ ਦੀਆਂ ਪਲੈਨਿੰਗ ਹੋ ਰਹੀਆਂ, ਜਾਅਲੀ ਵੋਟਾਂ ਦੀਆਂ ਪਲੈਨਿੰਗ ਹੋ ਰਹੀਆਂ, ਬੂਥ ਕੈਪਚਰਿੰਗ ਦੀਆਂ ਪਲੈਨਿੰਗ ਹੋਈਆਂ। ਉਸ ਤੋਂ ਪਹਿਲਾਂ ਜਿਹੜੀ ਆ ਨੋਮੀਨੇਸ਼ਨ ਪੇਪਰ ਦੀ ਪ੍ਰਕਿਰਿਆ ਦੇ ਉੱਤੇ ਅਟੈਕ ਹੋਏ, ਵਾਰਡਬੰਦੀ ਵੇਲੇ ਹੇਰਾਫੇਰੀਆਂ ਹੋਈਆਂ, ਵੋਟਾਂ ਸ਼ਿਫਟਿੰਗ ਗਲਤ ਤਰੀਕੇ ਨਾਲ ਕੀਤੀਆਂ ਗਈਆਂ, ਬੜੀਆਂ ਕੰਪਲੇਂਟ ਸੀ। ਔਰ ਇਸੇ ਕਰਕੇ ਅਸੀਂ ਜਿਹੜੀ ਹੈ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਵਾਰ-ਵਾਰ ਮਿਲ ਕੇ, ਗਵਰਨਰ ਸਾਹਿਬ ਨੂੰ ਵੀ ਈਵਨ ਮਿਲ ਕੇ ਅਸੀਂ ਜਾਣਕਾਰੀ ਦਿੱਤੀ ਸੀ ਕਿ ਫ੍ਰੀ ਐਂਡ ਫੇਅਰ ਵਾਸਤੇ ਇਲੈਕਸ਼ਨ ਵਾਸਤੇ ਪੈਰਾਮਿਲਟਰੀ ਫੋਰਸਸ ਦੀ ਹੋਣਾ ਜ਼ਰੂਰੀ ਹੈ।
ਕਾਲਜ।
ਜੀ, ਅੱਜ ਜਿਹੜਾ ਪ੍ਰੋਗਰਾਮ?
ਇਹ ਪ੍ਰੋਗਰਾਮ ਜੀ ਅਸੀਂ ਸਾਕਾ ਨਨਕਾਣਾ ਸਾਹਿਬ ਨੂੰ ਸਮਰਪਿਤ ਹੈ। ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਦੇ ਜਿੰਨੇ ਵੀ ਇੰਸਟੀਟਿਊਸ਼ਨ ਨੇ, ਸਕੂਲ, ਕਾਲਜ, ਉਹ ਸਾਰਿਆਂ ਦੇ ਸਟੂਡੈਂਟ ਪਰਫੋਰਮ ਕਰ ਰਹੇ ਨੇ ਅਤੇ ਕੱਲ੍ਹ ਅਸੀਂ ਧਾਰਮਿਕ ਪ੍ਰੋਗਰਾਮ ਕਰ ਰਹੇ ਹਾਂ, ਜਿਹਦੇ 'ਚ ਕੁਛ ਅਲੂਮਨਾਈ ਨੂੰ ਅਸੀਂ ਸਨਮਾਨ ਕਰਾਂਗੇ ਉਹਨਾਂ ਦਾ। ਅਤੇ ਇਹ ਪ੍ਰੋਗਰਾਮ ਜਿਹੜਾ 2 ਦਿਨ 3 ਦਿਨ ਦਾ ਸੀ। 14 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸੀ ਅਤੇ 16 ਤਰੀਕ ਨੂੰ ਭੋਗ ਪਾਏ ਜਾਣਗੇ। ਅਤੇ ਇਸ ਪ੍ਰੋਗਰਾਮ 'ਚ ਸਾਰੇ ਬੱਚਿਆਂ ਨੂੰ, ਸਾਰੇ ਸਕੂਲ, ਸਾਰੇ ਕਾਲਜਾਂ ਦੇ ਬੱਚਿਆਂ ਨੂੰ ਅਸੀਂ ਬੁਲਾਇਆ, ਜਿਹਦੇ 'ਚ ਉਹ ਆਪਣੇ ਭਾਸ਼ਣ, ਕਵਿਤਾ ਅਤੇ ਸ਼ਬਦ ਵਗੈਰਾ ਗਾਇਨ ਕਰਨਗੇ ਅਤੇ ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਦਿੱਤਾ ਹੈ ਜਿੱਥੇ ਇਸ ਇੰਸਟੀਟਿਊਸ਼ਨ।
ਲੁਧਿਆਣਾ ਤੋਂ ਗਗਨ ਸ਼ਰਮਾ ਦੀ ਰਿਪੋਰਟ, SMZ news.